ਸਭ ਤੋਂ ਵੱਧ ਜੇਕਰ ਈਡੀ ਦੀਆਂ ਜਾਂ ਇਨਕਮ ਟੈਕਸ ਡਿਪਾਰਟਮੈਂਟ ਦੀਆਂ ਰੇਡਾਂ ਹੁੰਦੀਆਂ ਨੇ, ਉਹ ਬੀਜੇਪੀ ਦੇ ਰਾਜ ਦੇ ਵਿੱਚ ਹੁੰਦੀਆਂ ਨੇ ਔਰ ਇਸ ਨੇ ਵਪਾਰੀਆਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਹੋਇਆ ਹੈ। ਜੇ ਮੈਂ ਕਾਂਗਰਸ ਦੀ ਗੱਲ ਕਰਾਂ, ਪਿਛਲੇ ਦਿਨ ਹੀ ਰਾਜਾ ਵੜਿੰਗ ਜੀ ਨੇ ਇੱਕ ਟਵੀਟ ਕੀਤਾ, ਇੱਕ ਵੀਡੀਓ ਵੀ ਪਾਈ। ਈਵਨ ਅੱਜ ਮੈਂ ਦੇਖ ਰਿਹਾ ਸੀ ਜਾਣੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਨੇ ਵੀ ਟਵੀਟ ਕੀਤਾ ਹੈਗਾ ਕਿ ਪੰਜਾਬ ਦੇ ਵਿੱਚ ਟੈਕਸ ਦੇ ਨਾਂ ਤੇ ਟੈਰਰ ਪੈਦਾ ਕੀਤਾ ਜਾ ਰਿਹਾ ਹੈ। ਮੈਂ ਕਹਿਣਾ ਚਾਹੁੰਦਾ ਵਾਂ, ਜਿਹੜਾ ਟੈਕਸ ਆਤੰਕਵਾਦ ਹੈ ਨਾ, ਉਹ ਅਸੀਂ ਨਹੀਂ ਫੈਲਾਇਆ, ਟੈਕਸ ਆਤੰਕਵਾਦ ਬੀਜੇਪੀ ਨੇ ਫੈਲਾਇਆ, ਕਿਉਂਕਿ ਬੀਜੇਪੀ ਦਾ ਜਿਹੜਾ ਕਮਲ ਹੈ ਉਹ ਟੈਕਸ ਆਤੰਕਵਾਦ ਦੇ ਵਿੱਚ ਹੀ ਵਧਦਾ ਫੁੱਲਦਾ ਹੈਗਾ, ਉੱਥੇ ਹੀ ਉਹ ਖਿੜਦਾ ਹੈਗਾ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਆਮ ਆਦਮੀ ਪਾਰਟੀ ਦੇ ਸਾਨੂੰ ਤਿੰਨ ਸਾਲ ਸਰਕਾਰ ਚਲਾਉਂਦਾ ਹੋਇਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਟੈਕਸ ਵਾ ਯਾਨੀ ਕਿ ਟੈਕਸ ਆਤੰਕਵਾਦ ਉਦੋਂ ਹੁੰਦਾ ਜਦੋਂ ਤੁਸੀਂ ਮਾਫੀਆ ਦੀ ਸਰਕਾਰ ਚਲਾਉਂਦੇ ਹੋ, ਜਦੋਂ ਤੁਸੀਂ ਲੋਕਾਂ ਨੂੰ ਨਜਾਇਜ਼ ਤੌਰ ਤੇ ਪਰੇਸ਼ਾਨ ਕਰਦੇ ਹੋ, ਜਦੋਂ ਤੁਸੀਂ ਉਹ ਟੈਕਸ ਜਿਹੜਾ ਸਰਕਾਰੀ ਖਜ਼ਾਨੇ 'ਚ ਜਾਣਾ ਚਾਹੀਦਾ ਸੀ ਉਹ ਤੁਹਾਡੀਆਂ ਆਪਣੀਆਂ ਜੇਬਾਂ ਦੇ ਵਿੱਚ ਜਾਂਦਾ ਹੈ।